ਬਹੁਤ ਵਧੀਆ ਬਾਬਾ ਜੀ, ਜਿਹੜੇ ਕੰਮ ਇਹਨਾਂ ਕੀਤੇ ਆ ਬਾਬਾ ਜੀ ਕਰ ਹੀ ਕੋਈ ਨਹੀਂ ਸਕਦਾ।
ਹੂੰ।
ਬਹੁਤ ਵਧੀਆ ਕੰਮ ਕੀਤੇ ਨੇ।
ਹੂੰ।
ਲੋਕ ਇਹਦੇ ਖਾਏ ਖਾਏ ਲੋਕ ਗਏ ਨੇ, ਇਹਨਾਂ ਵਿਚਾਰੇ ਕੀ ਖਾਧਾ ਆ, ਇਹਦੇ ਨਾ ਇਹਨਾਂ ਦਾ ਵੱਜ ਗਿਆ, ਖਾਣ ਵਾਲੇ ਹੋਰ ਆ, ਇਹਦੇ ਵਿਚਾਰੇ ਬੰਦੇ ਬੜੇ ਸ਼ਰੀਫ ਆ।
ਹੂੰ।
ਬਹੁਤ ਨੇਕੀ ਇਹ ਕੰਮ ਕੀਤੇ ਜਿਹੜੇ ਕੀਤੇ ਇਹਨਾਂ।
ਕੀ ਲੱਗਦਾ ਕਿ Punjab ਨੂੰ ਜਿੰਨਾ ਇਹਨਾਂ ਨੇ ਸਵਾਰਿਆ ਕੋਈ ਹੋਰ ਸਵਾਰ?
ਨਹੀਂ ਨਹੀਂ ਸਵਾਰ ਸਕਦਾ, ਕੋਈ ਨਹੀਂ ਸਵਾਰ ਸਕਦਾ ਬਾਬਾ ਜੀ। ਜੋ ਕੰਮ ਕਰਕੇ ਨਾ ਕੋਈ ਕਰ ਹੀ ਨਹੀਂ ਸਕਦਾ।
ਉਮੀਦਾਂ ਕੀ ਨੇ?
ਮੈਂ ਤਾਂ ਚੰਗਾ ਇਹਨਾਂ ਨੇ ਫੇਰ ਗਾੜੀ ਚਲਾਵੇ ਕਰਾਂ, ਫਿਰ ਜੋ ਕੰਮ ਕਰ ਦੇਵੇ। ਜਿਨ੍ਹਾਂ ਨੇ ਰਾਮਤੀਰਥ ਰੁਪਈਆ ਲਾਇਆ ਉਹਨਾਂ ਕੇ ਲਾ ਹੀ ਨਹੀਂ ਸਕਦਾ, ਉੱਥੇ ਉੱਥੇ ਅੜਿਆ ਮੁੜੀ ਲਾਏ ਕਿਸੇ ਨਹੀਂ।
Shiromaniakalidal ਸਰਕਾਰ ਦੁਬਾਰਾ ਆਉਣੀ ਚਾਹੀਦੀ ਹੈ?
ਵਧੀਆ ਵਧੀਆ ਗੱਲ ਹੈ ਬਾਬਾ ਜੀ, ਆਉਣੀ ਚਾਹੀਦੀ ਬਾਬਾ ਜੀ।
ਆਉਣੀ ਚਾਹੀਦੀ ਹੈ, ਫਿਰ ਹੀ Punjab ਦਾ ਵਿਕਾਸ ਹੋਊ।
ਆਹ ਫੇਰ ਬਹੁਤ ਬਹੁਤ ਵਧੀਆ ਬਾਬਾ ਜੀ, ਜਿਹੜੇ ਕੰਮ ਇਹਨਾਂ ਕੀਤੇ ਆ ਬਾਬਾ ਜੀ ਕਰ ਹੀ ਕੋਈ ਨਹੀਂ ਸਕਦਾ।
ਹੂੰ।
ਬਹੁਤ ਵਧੀਆ ਕੰਮ ਕੀਤੇ ਨੇ।
ਹੂੰ।
ਲੋਕ ਇਹਦੇ ਖਾਏ ਖਾਏ ਲੋਕ ਗਏ ਨੇ, ਇਹਨਾਂ ਵਿਚਾਰੇ ਕੀ ਖਾਧਾ ਆ, ਇਹਦੇ ਨਾ ਇਹਨਾਂ ਦਾ ਵੱਜ ਗਿਆ, ਖਾਣ ਵਾਲੇ ਹੋਰ ਆ, ਇਹਦੇ ਵਿਚਾਰੇ ਬੰਦੇ ਬੜੇ ਸ਼ਰੀਫ ਆ।
ਹੂੰ।
ਬਹੁਤ ਨੇਕੀ ਇਹ ਕੰਮ ਕੀਤੇ ਜਿਹੜੇ ਕੀਤੇ ਇਹਨਾਂ।
ਕੀ ਲੱਗਦਾ ਕਿ Punjab ਨੂੰ ਜਿੰਨਾ ਇਹਨਾਂ ਨੇ ਸਵਾਰਿਆ ਕੋਈ ਹੋਰ ਸਵਾਰ?
ਨਹੀਂ ਨਹੀਂ ਸਵਾਰ ਸਕਦਾ, ਕੋਈ ਨਹੀਂ ਸਵਾਰ ਸਕਦਾ ਬਾਬਾ ਜੀ। ਜੋ ਕੰਮ ਕਰਕੇ ਨਾ ਕੋਈ ਕਰ ਹੀ ਨਹੀਂ ਸਕਦਾ।
ਉਮੀਦਾਂ ਕੀ ਨੇ?
ਮੈਂ ਤਾਂ ਚੰਗਾ ਇਹਨਾਂ ਨੇ ਫੇਰ ਗਾੜੀ ਚਲਾਵੇ ਕਰਾਂ, ਫਿਰ ਜੋ ਕੰਮ ਕਰ ਦੇਵੇ। ਜਿਨ੍ਹਾਂ ਨੇ ਰਾਮਤੀਰਥ ਰੁਪਈਆ ਲਾਇਆ ਉਹਨਾਂ ਕੇ ਲਾ ਹੀ ਨਹੀਂ ਸਕਦਾ, ਉੱਥੇ ਉੱਥੇ ਅੜਿਆ ਮੁੜੀ ਲਾਏ ਕਿਸੇ ਨਹੀਂ।
Shiromaniakalidal ਸਰਕਾਰ ਦੁਬਾਰਾ ਆਉਣੀ ਚਾਹੀਦੀ ਹੈ?
ਵਧੀਆ ਵਧੀਆ ਗੱਲ ਹੈ ਬਾਬਾ ਜੀ, ਆਉਣੀ ਚਾਹੀਦੀ ਬਾਬਾ ਜੀ।
ਆਉਣੀ ਚਾਹੀਦੀ ਹੈ, ਫਿਰ ਹੀ Punjab ਦਾ ਵਿਕਾਸ ਹੋਊ।
ਆਹ ਫੇਰ ਬਹੁਤ ਚੰਗਾ।
ਠੀਕ ਹੈ ਜੀ।